ਹਾਂਜੀ, ਸਾਰੀਆਂ ਭੈਣਾਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਹੈਵੀ ਪਲਾਜੋ ਦੀ ਕਟਾਈ ਜੀ। ਪਹਿਲਾਂ ਨਾਪ ਸਮਝ ਲਓ। ਨਾਪ ਆਪਣਾ ਪਲਾਜੋ ਦੀ ਲੰਬਾਈ ਛੱਤੀ ਇੰਚ ਹੈ, ਮੂਰੀ ਦਸ ਹੈ ਤੇ ਝੋਲੀ ਸਾਢੇ ਤੇਰਾਂ, ਹਿੱਪ ਸਤਾਈ। ਹਾਂਜੀ, ਇਹ ਤੁਹਾਨੂੰ ਸਮਝਾਉਂਦੇ ਆ। ਸਵਾ ਦੋ ਮੀਟਰ ਆਪਣੇ ਕੋਲੇ ਕੱਪੜਾ ਹੈ ਜੀ, ਤੇ ਇਹ ਤੁਹਾਨੂੰ ਦੱਸਦੇ ਆ। ਹੁਣ ਆਪਣੇ ਕੋਲੇ ਆ ਦੇਖੋ ਸਵਾ ਦੋ ਮੀਟਰ ਕੱਪੜਾ ਹੈ ਤੇ ਪਨੇ ਲੋਟ ਆਪਣੇ ਆ ਦੇਖੋ ਤੈਅ ਕੀਤੀ ਹੋਈ ਹੈ ਇਹਦੀ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਵੀ ਕਿਵੇਂ ਲੰਬਾਈ ਲੈਣੀ ਹੈ, ਠੀਕ ਹੈ ਜੀ। ਆਹ ਦੇਖੋ, ਇਹ ਆਪਣੇ ਨੇ ਚਾਰ ਪਰ ਪੀਸ ਆ ਦੇਖੋ ਚਾਰ ਹੋ ਗਏ ਜੀ। ਦੋ ਆਪਾਂ ਇੱਧਰ ਫੋਲਡ ਕਰ ਦਾਂਗੇ ਤੇ ਦੋ ਆਪਣੇ ਕੋਲੇ ਹੈਗੇ ਆ ਜੀ। ਇਹਨਾਂ ਦੇ ਵਿੱਚੋਂ ਸਭ ਤੋਂ ਪਹਿਲਾਂ ਆਪਾਂ ਨੇ ਕੰਨੀ ਵਾਲਾ ਪਾਸਾ ਜਿਹੜਾ ਹਨਾ ਖੁੱਲਾ ਪਾਸਾ, ਉਹ ਤਾਂ ਆਪਣੇ ਕਣੀ ਰੱਖਣਾ ਜੀ, ਬੰਦ ਪਾਸਾ ਆਪਣਾ ਇੱਧਰਲੀ ਸਾਈਡ ਆ ਗਿਆ, ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਜਿਹੜਾ ਵੱਧ ਘੱਟ ਕੱਪੜਾ ਉਹਨੂੰ ਕੱਟਦੇ ਹਾਂ ਜੀ। ਹਾਂਜੀ, ਜਿਹੜਾ ਆਪਣੇ ਕੋਲੇ ਹੁਣ ਵੱਧ ਘੱਟ ਕੱਪੜਾ ਪਹਿਲਾਂ ਇਹਨੂੰ ਕੱਟ ਦਈਏ, ਠੀਕ ਹੈ ਜੀ। ਸਿੱਧਾ ਕਰ ਲਓ ਪਹਿਲਾਂ ਸਭ ਤੋਂ। ਹਾਂਜੀ, ਪ੍ਰੈਸ ਆਪਾਂ ਨੇ ਕਰ ਰੱਖਿਆ ਹੈ ਨਾ, ਪ੍ਰੈਸ ਕਰਨਾ ਲਾਜ਼ਮੀ ਹੈ ਆਪਾਂ ਨੂੰ, ਫਿਰ ਬਾਲ ਨਿਕਲ ਜਾਂਦੇ ਨੇ, ਚੰਗੀ ਤਰ੍ਹਾਂ ਕਟਾਈ ਹੋ ਜਾਂਦੀ ਹੈ। ਆਹ ਦੇਖੋ ਜੀ, ਆਪਾਂ ਕੱਪੜਾ ਸੀ ਜਿਹੜਾ ਵੱਧ ਉਹ ਕੱਟ ਨਾਲੋਂ ਲਾ ਦਾਂਗੇ। ਤੇ ਹੁਣ ਆਪਾਂ ਜਿਹੜਾ ਲੈਣਾ ਜੀ ਇੱਥੋਂ ਪਲਾਜੋ ਦਾ ਲੰਬਾਈ ਆਹ ਲੈਣਾ ਢਾਈ ਇੰਚ, ਠੀਕ ਹੈ ਜੀ। ਇੱਥੋਂ ਪਹਿਲਾਂ ਆਪਾਂ ਨੇਫੇ ਦਾ ਲੈ ਲੈਣਾ ਢਾਈ ਢਾਈ ਇੰਚ, ਠੀਕ ਹੈ। ਤੇ ਫਿਰ ਆਪਾਂ ਲੰਬਾਈ ਲੈਣੀ ਹੈ। ਇਹਨੂੰ ਆਪਾਂ ਹੁਣ ਸਿੱਧੀ ਸਿੱਧਾ ਕਰ ਲਾਂਗੇ ਨਿਸ਼ਾਨੀ ਲਾ ਕੇ, ਠੀਕ ਹੈ ਜੀ। ਉਹ ਤਾਂ ਵੈਸੇ ਆਪਾਂ ਦੋ ਇੰਚ ਵੀ ਲੈ ਲੈਣੇ, ਆਪਾਂ ਨੇ ਢਾਈ ਲਿਆ ਹੈ ਨਾ। ਕਈ ਵਾਰ ਪਲਾਸਟਿਕ ਆਪਾਂ ਜ਼ਿਆਦੇ ਚੌੜੀ ਪਾ ਲੈਂਦੇ ਹਾਂ ਪਲਾਸਟਿਕ ਦੇ ਹਿਸਾਬ ਨਾਲ, ਫਿਰ ਆਪਣੀ ਝੋਲੀ ਘੱਟ ਜਾਂਦੀ ਹੈ ਜੀ। ਆਪਾਂ ਇੱਥੋਂ ਲੈ ਲਿਆ ਢਾਈ ਇੰਚ ਤੇ ਇਹਨੂੰ ਕਰ ਲਾਂਗੇ ਸਿੱਧਾ, ਠੀਕ ਹੈ। ਆਹ ਨਿਸ਼ਾਨੀ ਹੋ ਗਈ, ਉੱਪਰ ਉੱਪਰੋਂ ਛੱਡਤਾ ਜੀ ਆਪਾਂ ਨੇ। ਹੁਣ ਆਪਾਂ ਲੈਣੀ ਹੈ ਲੰਬਾਈ। ਲੰਬਾਈ ਹੈ ਜੀ ਪਲਾਜੋ ਦੀ ਆਪਣੇ ਛੱਤੀ ਇੰਚ ਤਿਆਰ ਹੈ, ਠੀਕ ਹੈ ਜੀ। ਹੁਣ ਆਪਾਂ ਇੱਥੇ ਛੱਤੀ ਤੇ ਲਾਵਾਂਗੇ ਨਿਸ਼ਾਨੀ ਨੂੰ। ਆਹ ਦੇਖੋ, ਆਹ ਛੱਤੀ ਤੇ ਲਾ ਲਈ, ਠੀਕ ਹੈ। ਤੇ ਇਸ ਤਰ੍ਹਾਂ ਹੀ ਆਪਾਂ ਦੋ ਤਿੰਨ ਤੇ ਨਿਸ਼ਾਨੀ ਲਾ ਕੇ ਆਪਣਾ ਸਿੱਧਾ ਕੱਪੜਾ ਹੋ ਜਾਂਦਾ ਜੀ। ਆਹ ਦੇਖੋ, ਇਸ ਤਰ੍ਹਾਂ ਲਾ ਲਈ। ਹੁਣ ਇਹ ਨਿਸ਼ਾਨੀਆਂ ਨੂੰ ਆਪਾਂ ਫੇਰ ਮਿਲਾ ਲਾਂਗੇ। ਹਾਂਜੀ, ਦੋ ਢਾਈ ਇੰਚ ਆਪਾਂ ਨੇ ਨੀਚੇ ਤੋਂ ਲੈ ਲਿਆ, ਠੀਕ ਹੈ ਜੀ। ਇਹ ਆਪਾਂ ਥੱਲੇ ਮੂਰੀ ਕੋਲੋਂ ਫੋਲਡ ਕਰਨਾ, ਢਾਈ ਆਪਾਂ ਲੈ ਲਿਆ। ਹੁਣ ਇਹਨੂੰ ਆਪਾਂ ਮਿਲਾ ਨਿਸ਼ਾਨੀਆਂ ਨੂੰ ਨਾਲ ਮਿਲਾ ਲਾਂਗੇ, ਠੀਕ ਹੈ। ਇਹ ਇਸ ਤਰ੍ਹਾਂ, ਇਹ ਇਸ ਤਰ੍ਹਾਂ, ਠੀਕ ਹੈ ਜੀ। ਆਹ ਤਾਂ ਆਪਣਾ ਹੋ ਗਿਆ ਢਾਈ ਇੰਚ ਮੂਰੀ ਕੋਲੋਂ ਤੇ ਆਹ ਢਾਈ ਇੰਚ ਹੋ ਗਿਆ ਆਪਣੇ ਪਲਾਸਟਿਕ ਪਾਉਣ ਵਾਸਤੇ, ਠੀਕ ਹੈ ਜੀ। ਹਾਂਜੀ, ਆਪਾਂ ਨੇ ਕੰਨੀ ਤੇ ਨਿਸ਼ਾਨੀ ਲਾ ਲਈ, ਠੀਕ ਹੈ। ਕੰਨੀ ਨੂੰ ਆਪਾਂ ਨੇ ਵਿੱਚ ਨਹੀਂ ਰੱਖਣਾ, ਲਾਉਣਾ ਹੈਗਾ। ਤੇ ਹੁਣ ਆਪਾਂ ਇੱਥੋਂ ਲਾਉਂਦੇ ਆ ਜੀ ਆਸਣ ਦੀ ਨਿਸ਼ਾਨੀ, ਤੇ ਇਹ ਆਪਣਾ ਸਾਢੇ ਤੇਰਾਂ ਇੰਚ, ਠੀਕ ਹੈ ਜੀ। ਸਾਢੇ ਤੇਰਾਂ ਇੰਚ ਤੇ ਦੋ ਇੰਚ ਆਪਾਂ ਲੂਜ ਪਾਉਣਾ, ਠੀਕ ਹੈ। ਸਾਢੇ ਪੰਦਰਾਂ ਇੰਚ ਤੇ ਨਿਸ਼ਾਨੀ ਲਾ ਲਾਂਗੇ ਜੀ ਆਪਾਂ ਇੱਥੇ। ਇੱਥੋਂ ਆਪਣੀ ਸਾਢੇ ਪੰਦਰਾਂ ਇੰਚ ਤੇ ਲੱਗ ਗਈ ਜੀ, ਇੱਥੋਂ ਵੀ ਸਾਢੇ ਪੰਦਰਾਂ ਤੇ ਲਾਉਣੀ ਹੈ, ਠੀਕ ਹੈ ਜੀ।
ਸਾਢੇ ਤੇਰਾਂ ਇੰਚ ਆਪਣੇ ਹੈਗਾ ਹਿੱਪ ਹੈ ਜੀ, ਦੋ ਇੰਚ ਆਪਾਂ ਲੂਜ ਪਾਇਆ ਤੇ ਸਾਢੇ ਪੰਦਰਾਂ ਹੋ ਗਿਆ ਜੀ। ਸਾਢੇ ਪੰਦਰਾਂ ਆਪਾਂ ਇੱਥੇ ਸਿੱਧਾ ਕਰ ਲਾਂਗੇ ਨਿਸ਼ਾਨੀਆਂ ਨੂੰ, ਝੋਲੀ ਵਾਲੀਆਂ ਨੂੰ, ਠੀਕ ਹੈ। ਇਹ ਇਸ ਤਰ੍ਹਾਂ। ਤੇ ਦੋ ਇੰਚ ਲੈਣਾ ਜੀ ਆਪਾਂ ਨੇ ਇੱਥੋਂ ਗਲਾਈ ਪਾਉਣੇ ਆ, ਇਹ ਇਸ ਤਰ੍ਹਾਂ, ਠੀਕ ਹੈ ਜੀ। ਜਿਹੜੀ ਆਪਾਂ ਨੇ ਗਲਾਈ ਪਾਉਣੀ ਆ ਜੀ, ਉਹ ਐ ਗੋਲ ਨਹੀਂ ਪਾਉਣੀ, ਨੇੜੇ ਗਲਾਈ ਇੱਥੋਂ ਨਹੀਂ ਪਾਉਣੀ, ਖੜਮੀ ਜਿਹੀ ਗਲਾਈ ਪਾਉਣੀ ਆ, ਫਿਰ ਉਹਦੇ ਨਾਲ ਆਪਣੇ ਖਿੱਚ ਨਹੀਂ ਪੈਂਦੀ, ਨਾਲੇ ਚੱਕਿਆ ਜਾ ਨਹੀਂ ਜਾਂਦਾ, ਹੈ ਨਾ। ਕਈ ਭੈਣਾਂ ਕਹਿ ਦਿੰਦੀਆਂ ਨੇ ਪਿੱਛੋਂ ਪਲਾਜੋ ਚੱਕਿਆ ਜਾਂਦਾ ਹੈ ਨਾ। ਤੇ ਇੱਥੋਂ ਆਪਾਂ ਦੋ ਇੰਚ ਤੇ ਰੱਖਣਾ, ਠੀਕ ਹੈ। ਆਹ ਦੇਖੋ, ਤੇ ਹੁਣ ਆਪਾਂ ਨੇ ਨਿਸ਼ਾਨੀ ਜਿਹੜੀ ਲਾਈ ਹੈ ਜੀ ਇੱਧਰ, ਆਹ ਆਪਾਂ ਸਾਰੀ ਧੁਰ ਲਾ ਲਾਂਗੇ, ਠੀਕ ਹੈ, ਇੱਥੋਂ ਲੈ ਕੇ ਇੱਥੇ ਤੱਕ, ਇਹ ਇਸ ਤਰ੍ਹਾਂ, ਠੀਕ ਹੈ ਜੀ। ਹੁਣ ਆਪਾਂ ਨੇ ਇਹਦਾ ਮੋੜ ਕੇ ਇੱਥੇ ਆ ਗਿਆ, ਠੀਕ ਹੈ। ਆਪਾਂ ਕੰਨੀ ਕੋਲੇ ਹੁਣ ਇਹਨੂੰ ਇਸ ਤਰ੍ਹਾਂ ਫੋਲਡ ਕਰ ਲਾਂਗੇ ਇੰਚੀ ਟੇਪ ਨੂੰ। ਤੇ ਹੁਣ ਇੱਥੋਂ ਆ ਗਿਆ ਆਪਣਾ ਵਿਚਾਲਾ, ਠੀਕ ਹੈ ਜੀ। ਤੇ ਇੱਥੇ ਲਾ ਲਾਂਗੇ ਆਪਾਂ ਨਿਸ਼ਾਨੀ ਨੂੰ ਵਿਚਾਲੇ, ਠੀਕ ਹੈ। ਆਹ ਵਿਚਾਲਾ ਕਰਨਾ ਜ਼ਰੂਰੀ ਹੈ ਜੀ। ਤੇ ਜਿੰਨਾ ਆਪਾਂ ਜੀ ਇੱਥੋਂ ਲਿਆ ਓਨੀ ਇੱਥੋਂ ਲਵਾਂਗੇ, ਠੀਕ ਹੈ। ਇੱਥੋਂ ਲਿਆ ਆਪਾਂ ਨੇ, ਆਹ ਦੇਖੋ ਜੀ ਨੌ ਇੰਚ ਹੈ, ਠੀਕ ਹੈ। ਹਾਂਜੀ, ਇੱਥੋਂ ਵੀ ਆਪਣਾ ਪੌਣੇ ਕੁ ਨੌ ਆ ਗਿਆ, ਇੱਧਰੋਂ ਵੀ ਪੌਣੇ ਨੌ ਆ ਗਿਆ, ਠੀਕ ਹੈ। ਹੁਣ ਇਸ ਤਰ੍ਹਾਂ ਹੀ ਆਪਾਂ ਉੱਥੇ ਥੱਲੇ ਨਿਸ਼ਾਨੀ ਲਾਉਣੀ ਆ ਆਪਾਂ ਨੇ, ਠੀਕ ਹੈ ਜੀ। ਇਹ ਇਸ ਤਰ੍ਹਾਂ ਆਹ ਦੇਖੋ, ਇੱਥੇ ਵੀ ਆਪਾਂ ਇਸ ਤਰ੍ਹਾਂ ਵਿਚਾਲਾ ਕਰਨਾ, ਠੀਕ ਹੈ। ਇਹ ਇਸ ਤਰ੍ਹਾਂ ਲੱਗ ਗਈ ਨਿਸ਼ਾਨੀ, ਠੀਕ ਹੈ। ਇੱਧਰੋਂ ਤਾਂ ਜੀ ਆਪਣੇ ਇੱਥੇ ਤੱਕ ਨਾਪ ਕੇ ਜਿੱਥੇ ਦੋ ਲਿਆ ਇੱਥੇ ਤੱਕ, ਠੀਕ ਹੈ, ਅਠਾਰਾਂ ਇੰਚ ਬਣ ਗਿਆ। ਹੁਣ ਇਹਨੂੰ ਆਪਾਂ ਇੱਥੋਂ ਇਹਦਾ ਅੱਧ ਕਰਕੇ ਇੱਥੇ ਨਿਸ਼ਾਨੀ ਲਾ ਲਈ। ਇਸ ਤਰ੍ਹਾਂ ਹੀ ਸਾਰਾ ਨਾਪ ਕੇ ਆਪਾਂ ਇੱਥੋਂ, ਠੀਕ ਹੈ, ਵਿਚਾਲਾ ਜਮਾ ਇਸ ਤਰ੍ਹਾਂ ਹੋ ਗਿਆ ਜੀ। ਹੁਣ ਆਪਣੀ ਇਹਨਾਂ ਦੀ ਮੂਹਰੀ ਹੈ ਜਿਹੜੀ ਜੀ, ਉਹ ਹੈਗੀ ਦਸ ਇੰਚ। ਹੁਣ ਆਪਾਂ ਪੰਜ ਇੰਚ ਤੇ ਤਾਂ ਇੱਥੋਂ ਲਾ ਲਾਂਗੇ ਨਿਸ਼ਾਨੀ ਨੂੰ, ਠੀਕ ਹੈ। ਪੰਜ ਇੰਚ ਤੇ ਲਾ ਲਾਂਗੇ ਜੀ ਇੱਧਰੋਂ, ਦਸ ਤੇ ਹੋ ਗਈ, ਠੀਕ ਹੈ। ਹੁਣ ਆਪਾਂ ਇਹਨੂੰ ਫੱਟੀ ਨਾਲ ਇੱਧਰ ਇਸ ਤਰ੍ਹਾਂ ਇੱਕ ਆਹ ਨਿਸ਼ਾਨੀ ਨੂੰ ਤਾਂ ਇੱਥੇ ਤੱਕ ਮਿਲਾ ਲਾਂਗੇ ਜੀ, ਇੱਧਰੋਂ ਆਪਾਂ ਇੱਧਰ ਮਿਲਾ ਲਾਂਗੇ, ਠੀਕ ਹੈ। ਇਸ ਤਰ੍ਹਾਂ ਦੇਖੋ, ਇਹ ਇਸ ਤਰ੍ਹਾਂ ਮਿਲਾਉਣੀ ਹੈ ਜੀ, ਇਹ ਇਸ ਤਰ੍ਹਾਂ, ਠੀਕ ਹੈ। ਹੁਣ ਆਪਾਂ ਇੱਧਰੋਂ ਮਿਲਾ ਲਾਂਗੇ। ਪਹਿਲਾਂ ਆਪਣੀ ਆਹ ਦੇਖੋ ਧਿਆਨ ਨਾਲ, ਫੱਟੀ ਇਸ ਤਰ੍ਹਾਂ ਸੀ ਤੇ ਹੁਣ ਆਪਾਂ ਇਹਨੂੰ ਉਲਟਾ ਕੇ ਐਂ ਕਰ ਲਾਂਗੇ, ਠੀਕ ਹੈ। ਹੁਣ ਆਪਾਂ ਜਿਹੜੀ ਆਹ ਨਿਸ਼ਾਨੀ ਲਾਈ ਹੈ ਇੱਥੋਂ ਲੈ ਕੇ ਇੱਥੇ ਤੱਕ ਲਾ ਲਾਂਗੇ। ਇਹ ਪੂਰਾ ਹੈਵੀ ਹੈ ਨਾਪ ਦਾ ਪਲਾਜੋ ਹੈ ਆਪਣਾ। ਚੰਗੀ ਤਰ੍ਹਾਂ ਦੇਖੋ ਜੀ, ਇੱਥੋਂ ਆਪਾਂ ਮਿਲਾ ਕੇ ਹੈ ਨਾ ਇਸ ਤਰ੍ਹਾਂ, ਇੱਥੋਂ ਆਪਾਂ ਥੋੜ੍ਹੀ ਜਿਹੀ ਗਲਾਈ ਜਿਹੀ ਪਾ ਦਾਂਗੇ, ਇੱਥੋਂ ਸ਼ੇਪ ਜਿਹੀ ਸੋਹਣੀ ਬਣ ਜਾਂਦੀ ਹੈ। ਇਹ ਇਸ ਤਰ੍ਹਾਂ ਜੀ। ਹੁਣ ਤੁਹਾਨੂੰ ਕੱਟ ਕੇ ਦਿਖਾਉਂਦੇ, ਠੀਕ ਹੈ। ਆਹ ਦੇਖੋ, ਸਭ ਤੋਂ ਪਹਿਲਾਂ ਆਪਾਂ ਇੱਧਰੋਂ ਕੱਪੜਾ ਜਿਹੜਾ ਐਕਸਟਰਾ ਉਹ ਲਾਹ ਦਾਂਗੇ, ਠੀਕ ਹੈ। ਹੁਣ ਆਪਾਂ ਜਿਹੜੀ ਕੰਨੀ ਸੀ ਇਹਨੂੰ ਲਾ ਦਾਂਗੇ।
ਇਹ ਇੱਥੋਂ ਥੋੜੀ ਜਿਹੀ ਗਲਾਈ ਪਾਈ ਹੈ ਆਪਾਂ ਨੇ, ਠੀਕ ਹੈ। ਇਹ ਇਸ ਤਰ੍ਹਾਂ, ਠੀਕ ਹੈ ਜੀ। ਇੱਧਰੋਂ ਆਪਾਂ ਇਸ ਤਰ੍ਹਾਂ ਕਰਦੇ ਹਾਂ। ਹਾਂਜੀ, ਹੁਣ ਆਪਾਂ ਇੱਧਰੋਂ ਲੈ ਜਾਂਗੇ ਕੱਟ ਕੇ, ਠੀਕ ਹੈ। ਇਹ ਇਸ ਤਰ੍ਹਾਂ। ਹੁਣ ਤੁਹਾਨੂੰ ਉੱਪਰੋਂ ਗਲਾਈ ਪਾ ਕੇ ਦਿਖਾਉਂਦੇ ਵੀ ਕਿੱਦਾਂ ਪਾਉਣੀ। ਹਾਂਜੀ, ਹੁਣ ਆਪਾਂ ਇੱਥੋਂ ਝੋਲੀ ਕੋਲੋਂ, ਠੀਕ ਹੈ, ਇਹ ਇਸ ਤਰ੍ਹਾਂ ਆਹ ਹੋ ਗਈ ਜੀ ਆਪਣਾ ਮੂਹਰਲਾ ਪੱਲਾ, ਠੀਕ ਹੈ ਜੀ। ਹੁਣ ਆਪਾਂ ਤੁਹਾਨੂੰ ਪਿਛਲਾ ਪੱਲਾ ਦਿਖਾਉਣਾ ਵੀ ਕਿਵੇਂ ਕਟਾਈ ਕਰਨੀ ਹੈ, ਠੀਕ ਹੈ। ਹਾਂਜੀ, ਹੁਣ ਆਪਾਂ ਇੱਥੋਂ ਤਿੰਨ ਇੰਚ ਲੈ ਲਿਆ, ਠੀਕ ਹੈ, ਪਿਛਲਾ ਪੱਲਾ, ਤੇ ਇੱਥੋਂ ਵੀ ਤਿੰਨ ਲੈ ਲਿਆ। ਹੁਣ ਇਹ ਆਪਾਂ ਨਿਸ਼ਾਨੀਆਂ ਨੂੰ ਮਿਲਾ ਲਾਂਗੇ, ਠੀਕ ਹੈ। ਇਹ ਇਸ ਤਰ੍ਹਾਂ, ਇਹ ਆਹ ਦੇਖੋ, ਹੁਣ ਆਹ ਤਿੰਨ ਤਿੰਨ ਤੇ ਲਾਈਆਂ ਨੇ ਆਪਾਂ, ਇਹਨਾਂ ਨੂੰ ਇਸ ਤਰ੍ਹਾਂ ਮਿਲਾ ਕੇ ਫਿਰ ਆਪਾਂ ਜਿਹੜਾ ਮੂਹਰਲਾ ਪੱਲਾ ਕੱਟਿਆ ਹੈ ਨਾ, ਉਹਨੂੰ ਉੱਪਰ ਰੱਖਾਂਗੇ। ਫਿਰ ਤੁਹਾਨੂੰ ਵੀ ਇਹ ਦੱਸਦਾ ਵੀ ਨੀਚੇ ਤੋਂ ਕਿੰਨਾ ਲਈਦਾ, ਉੱਪਰੋਂ ਕਿੰਨਾ, ਠੀਕ ਹੈ। ਇਹ ਇਸ ਤਰ੍ਹਾਂ ਰੱਖ ਲਾਂਗੇ ਜੀ ਇਹਨੂੰ ਆਪਾਂ, ਇਹ ਇਸ ਤਰ੍ਹਾਂ, ਠੀਕ ਹੈ ਜੀ। ਆਹ ਆਪਾਂ ਨੇ ਤਿੰਨ ਇੰਚ ਐਕਸਟਰਾ ਲਿਆ ਉੱਪਰ, ਤੇ ਵੀ ਇਹ ਆਪਾਂ ਤਾਂ ਲਿਆ ਵੀ ਆਪਣਾ ਹਨਾ ਪਲਾਜੋ ਜਿਹੜਾ ਪਿੱਛੋਂ ਚੱਕਿਆ ਜਾਂਦਾ ਅੱਡੀ ਕੋਲੋਂ ਵਿਚਲੇ ਪਾਸਿਓਂ ਹਨਾ, ਵੀ ਉਹ ਚੱਕਿਆ ਨਾ ਜਾਵੇ। ਇਸ ਤਰ੍ਹਾਂ ਇਹਦੀ ਕਾਟ ਦੱਸਦੇ ਆ ਤੁਹਾਨੂੰ। ਆਹ ਦੇਖੋ ਜੀ, ਇਸ ਤਰ੍ਹਾਂ ਆਪਾਂ ਨੇ ਇੱਥੋਂ ਲਿਆਂਦਾ, ਠੀਕ ਹੈ ਜੀ। ਇਹ ਹੁਣ ਇੱਕ ਤਾਂ ਨਾ ਪੱਖੇ ਨਾਲ ਉਹ ਹੋ ਜਾਂਦਾ। ਆਹ ਦੇਖੋ ਜੀ, ਆਹ ਹੁਣ ਲੈ ਲਿਆ ਆਪਾਂ ਨੇ ਤਿੰਨ ਇੰਚ ਵੱਧ, ਤੇ ਇੱਥੋਂ ਲੈਣਾ ਜੀ ਆਪਾਂ ਨੇ ਡੇਢ ਇੰਚ ਵੱਧ, ਠੀਕ ਹੈ ਜੀ। ਮੂਹਰੀ ਕੋਲੋਂ ਇੱਥੋਂ ਲਾਉਣੀ ਹੈ ਡੇਢ ਇੰਚ ਤੇ ਨਿਸ਼ਾਨੀ, ਠੀਕ ਹੈ ਜੀ। ਇੱਥੋਂ ਵੀ ਆਪਾਂ ਡੇਢ ਤੇ ਲਾ ਲਾਂਗੇ। ਆਹ ਦੇਖੋ, ਹੁਣ ਇੱਥੇ ਲਾ ਲਾਂਗੇ ਜੀ ਆਪਾਂ ਦੋ ਇੰਚ ਤੇ, ਆਪਣਾ ਪੂਰਾ ਪੂਰਾ ਆਇਆ, ਠੀਕ ਹੈ ਜੀ। ਆਹ ਹੋ ਗਈ ਦੋ ਇੰਚ ਤੇ, ਤੇ ਇੱਥੋਂ ਆਪਾਂ ਲਾਵਾਂਗੇ ਜੀ, ਇੱਥੋਂ ਦੋ ਤੇ ਹੋ ਗਈ ਹੈ ਨਾ। ਇਹਨੂੰ ਆਪਾਂ ਸਿੱਧਾ ਕਰ ਲਾਂਗੇ ਜੀ ਆਹ ਫੱਟੀ ਨਾਲ, ਠੀਕ ਹੈ, ਇਸ ਤਰ੍ਹਾਂ ਜਿਵੇਂ ਆਪਾਂ ਉਹ ਝੋਲੀ ਲਾਈ ਹੈ, ਇਹ ਆਪਾਂ ਦੋ ਇੰਚ ਲਿਆ ਇਸ ਤਰ੍ਹਾਂ, ਠੀਕ ਹੈ ਜੀ। ਇੱਧਰੋਂ ਪਿਛਲਾ ਪੱਲਾ ਆਹ ਦੇਖੋ ਇੱਥੇ ਤੱਕ, ਠੀਕ ਹੈ। ਹਾਂਜੀ, ਆਹ ਹੋ ਗਈ ਆਪਣੀ ਸਿੱਧੀ ਕਰ ਲਈ ਨਿਸ਼ਾਨੀ ਆਪਾਂ ਨੇ ਪਿਛਲੇ ਪੱਲੇ ਦੀ। ਇੱਥੋਂ ਆਪਾਂ ਇਹਦੀ ਗਲਾਈ ਪਾਉਣੀ ਹੈ, ਠੀਕ ਹੈ ਜੀ। ਜਿਵੇਂ ਆਪਾਂ ਨੇ ਇਹਦੀ ਗਲਾਈ ਪਾਈ ਹੈ, ਇਸ ਤਰ੍ਹਾਂ ਹੀ ਆਪਾਂ ਇਹਦੀ ਗਲਾਈ ਪਾਉਣੀ ਹੈ, ਇਹ ਇਸ ਤਰ੍ਹਾਂ, ਠੀਕ ਹੈ ਜੀ। ਇਹ ਹੋ ਗਿਆ ਆਪਣਾ ਪਿਛਲਾ ਪੱਲਾ। ਤੇ ਜਿਹੜੀ ਆਪਣੀ ਫੱਟੀ ਹੈ, ਇਹਦੇ ਨਾਲ ਤੁਹਾਨੂੰ ਦੱਸਦੇ ਵੀ ਇੱਧਰੋਂ ਆਪਾਂ ਇਸ ਤਰ੍ਹਾਂ ਹੀ ਨਿਸ਼ਾਨ ਲਾਉਣਾ, ਠੀਕ ਹੈ। ਆਹ ਦੇਖੋ, ਇਹ ਇਸ ਤਰ੍ਹਾਂ ਲੱਗ ਜੂਗੀ।
ਇੱਥੋਂ ਆਪਾਂ ਡੇਢ ਇੰਚ ਲਿਆ, ਇਹ ਇਸ ਤਰ੍ਹਾਂ ਲਾਣਾ, ਠੀਕ ਹੈ ਜੀ। ਆਹ ਦੇਖੋ, ਇਹ ਹੁਣ ਆ ਗਿਆ ਆਪਣਾ ਪਿਛਲਾ ਪੱਲਾ, ਇੱਥੋਂ ਡੇਢ ਇੰਚ, ਡੇਢ ਇੰਚ ਇੱਥੋਂ ਲੈ ਲਿਆ ਜੀ ਆਪਾਂ ਦੋ, ਤੇ ਆਹ ਆਪਣਾ ਸਾਰਾ ਦੋ ਦੋ ਇੰਚ ਇਹ ਹੋ ਗਿਆ। ਇੱਥੋਂ ਆਪਾਂ ਪਿਛਲੇ ਪੱਲੇ ਦੀ ਝੋਲੀ ਲੈ ਲਈ ਜੀ, ਆਹ ਆਪਣੇ ਮੂਹਰਲੇ ਪੱਲੇ ਦੀ ਆ ਗਈ, ਤਿੰਨ ਇੰਚ ਆਪਾਂ ਵੱਧ ਲਿਆ, ਠੀਕ ਹੈ ਜੀ। ਇਹ ਹੁੰਦਾ ਵੀ ਆਪਣਾ ਹਨਾ ਪਿੱਛੋਂ ਜਦੋਂ ਆਪਣਾ ਕਈ ਭੈਣਾਂ ਕਹਿ ਦਿੰਦੀਆਂ ਨੇ ਸਾਡਾ ਵੀ ਪਲਾਜੋ ਚੱਕਿਆ ਜਾਂਦਾ ਨਾ, ਸਹੀ ਨਹੀਂ ਆਉਂਦਾ। ਹੁਣ ਆਪਾਂ ਇਹਦੀ ਨਿਸ਼ਾਨੀ ਇਸ ਤਰ੍ਹਾਂ ਲਾਵਾਂਗੇ, ਠੀਕ ਹੈ ਜੀ। ਜਿਵੇਂ ਹੁਣ ਆਪਣੇ ਇੱਧਰ ਆਪਾਂ ਨੇ ਘੱਟ ਰੱਖਣਾ ਜੀ, ਇੱਧਰ ਵੱਧ, ਇਹ ਇਸ ਤਰ੍ਹਾਂ ਲਾ ਲਾਂਗੇ। ਪਿਛਲਾ ਪੱਲਾ ਆਪਣਾ ਵੱਧ ਹੋ ਜੂ ਤਿੰਨ ਇੰਚ, ਠੀਕ ਹੈ ਜੀ। ਇਹਦੀ ਕਾਟ ਇਸ ਤਰ੍ਹਾਂ ਪਾਉਣੀ ਹੈ, ਇਹਦੇ ਨਾਲ ਆਪਣਾ ਪਿਛਲੇ ਪਾਸੇ ਉਹ ਨਹੀਂ ਹੁੰਦਾ, ਚੱਕਿਆ ਨਹੀਂ ਜਾਂਦਾ। ਆਹ ਦੇਖੋ, ਤੁਹਾਨੂੰ ਦੱਸਦੇ ਹਾਂ, ਇਹ ਇਸ ਤਰ੍ਹਾਂ ਕਾਟ ਪਊ। ਇਹ ਹੋ ਗਿਆ ਆਪਣਾ ਪਿਛਲਾ ਜੀ, ਇਹ ਇਸ ਤਰ੍ਹਾਂ, ਠੀਕ ਹੈ ਜੀ। ਹੁਣ ਆਪਾਂ ਨੇ ਇੱਥੋਂ ਕੱਟਣੀ ਹੈ ਝੋਲੀ, ਇਹ ਇਸ ਤਰ੍ਹਾਂ। ਇਸ ਤਰ੍ਹਾਂ। ਹੁਣ ਆਪਾਂ ਇੱਧਰੋਂ ਕੱਟ ਲਾਂਗੇ, ਠੀਕ ਹੈ ਜੀ। ਇਹ ਹੋ ਗਈ ਜੀ ਆਪਣੀ ਕਟਾਈ, ਹੈਵੀ, ਪੂਰਾ ਹੈਵੀ ਆਪਣਾ ਇਹ ਪਲਾਜੋ। ਤੇ ਜੇ ਕੋਈ ਫਰਕ ਹੈ ਨਾ ਲੱਗਿਆ ਤੁਹਾਨੂੰ, ਨਹੀਂ ਸਮਝ ਆਈ, ਤਾਂ ਮੇਰੀਆਂ ਭੈਣਾਂ ਦੁਬਾਰੇ ਪੁੱਛ ਲਿਓ ਨਾ ਕਮੈਂਟ ਕਰਕੇ ਵੀ ਸਾਨੂੰ ਇੱਥੋਂ ਸਮਝ ਨਹੀਂ ਆਈ ਵੀ ਕਿਵੇਂ ਕੀਤਾ ਹੈ ਨਾ। ਕਈ ਵਾਰ ਭੈਣਾਂ ਨੂੰ ਨਹੀਂ ਵੀ ਸਮਝ ਆਉਂਦੀ। ਇਹ ਆਹ ਦੇਖੋ ਜੀ, ਆਹ ਆਪਾਂ ਇੱਧਰੋਂ ਆਈਂ ਕੱਟਾਂਗੇ। ਇਹ ਆ ਦੇਖੋ, ਠੀਕ ਹੈ, ਇਸ ਤਰ੍ਹਾਂ ਹੋ ਗਿਆ ਜੀ ਆਪਣਾ। ਹਾਂਜੀ, ਆਪਾਂ ਹਨਾ ਪਲਾਜੋ ਕੱਟਤਾ, ਤੇ ਹੁਣ ਜਿਹੜੀਆਂ ਭੈਣਾਂ ਨੂੰ ਨਹੀਂ ਵੀ ਸਮਝ ਆਈ ਤਾਂ ਫੋਨ ਕਰਕੇ ਜ਼ਰੂਰ ਪੁੱਛ ਲਓ। ਆਪਣਾ WhatsApp number ਵੀ ਦਿੱਤਾ ਹੈ। ਧੰਨਵਾਦ ਜੀ।